का जन्मदिन खुश है दलित समाज, का जन्मदिन खुश है दलित समाज, बाबा साहब का जन्मदिन खुश है दलित समाज। कोई नाचे कोई झूमे गाए हर सू यही आवाज, मुबारकबाद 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 मुबारक मुबारकबाद मुबारकबाद मुबारकबाद। कल्याण जी की टीम का thank you जी, बहुत बहुत धन्यवाद। So nice. मुबारकबाद मुबारकबाद, बाबा साहब का जन्मदिन खुश है दलित समाज, बाबा साहब का जन्मदिन खुश है दलित समाज। कोई नाचे कोई झूमे गाए हर सू यही आवाज, मुबारकबाद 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 बाबा साहब।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੇਰੀ ਸੋਚ ਪੇ
पहरा देंगे ठोक के,
ਬਾਬਾ ਸਾਹਿਬ ਤੇਰੀ ਸੋਚ ਪੇ
ਪਹਿਰਾ ਦੇਾਂਗੇ ਠੋਕ ਕੇ।
ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਪੇ
ਪਹਿਰਾ ਦੇਾਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦੇਾਂਗੇ ਠੋਕ ਕੇ।
ਸੋ ਅੱਜ ਦਾ ਇਹ ਪ੍ਰੋਗਰਾਮ ਬਹੁਤ ਹੀ ਇਤਮਿਨਾਨ ਔਰ
ਅੱਜ ਦੇ ਇਸ ਪ੍ਰੋਗਰਾਮ ਤੋਂ ਕੀ ਸੁਚੱਜਾ ਸੁਨੇਹਾ ਗਿਆ ਅੱਜ ਸਮਾਜ ਨੂੰ?
ਹਲਕਾ ਆਤਮਨਗਰ ਦੇ ਬਹੁਤ ਸੀਨੀਅਰ ਆਗੂ ਆਮ ਆਦਮੀ ਪਾਰਟੀ ਭਗਤ ਸੁਰਿੰਦਰ ਕਲਿਆਣ ਜੀ ਦੀ ਅਗਵਾਈ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਬਹੁਤ ਹੀ ਇੱਕ ਵਧੀਆ ਪ੍ਰੋਗਰਾਮ ਕਰਾਇਆ, ਜਿਹਦੇ ਵਿੱਚ ਜਿਹੜੀ ਸ਼ਖਸੀਅਤਾਂ ਸਿੰਗਰ ਆਏ ਸੀ ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਜਿੱਥੇ ਅੰਬੇਦਕਰ ਜੀ ਦੇ ਸਿੱਖਿਆਵਾਂ ਨਾਲ ਜਾਣੂ ਕਰਾਇਆ, ਉੱਥੇ ਧਰਮ ਦੇ ਨਾਲ ਵੀ ਉਹਨਾਂ ਨੂੰ ਜੋੜਿਆ।
ਬਾਬਾ ਸਾਹਿਬ ਨੇ ਹਮੇਸ਼ਾ ਅੱਛੇ ਸੰਦੇਸ਼ ਦਿੱਤੇ ਹੈ ਸੰਵਿਧਾਨ
ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਸਭ ਨੂੰ ਬਰਾਬਰੀ ਦਾ ਹੱਕ ਦਿੱਤਾ। ਜੇ ਅਸੀਂ ਅੱਜ ਸਾਰੇ ਧਰਮਾਂ ਦੇ ਲੋਕ ਇੱਕ ਮੰਚ ਤੇ ਬੈਠ ਕੇ ਇਕੱਠੇ ਗੱਲਬਾਤ ਕਰਦੇ ਹਾਂ, ਪ੍ਰੋਗਰਾਮ ਸਰਵਣ ਕਰਦੇ ਹਾਂ, ਇਹਦੇ ਵਿੱਚ ਬਾਬਾ ਸਾਹਿਬ ਦੀ ਸੋਚ ਹੈ।
ਲੱਗਦਾ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਜਿਹੜੇ ਬਾਬਾ ਸਾਹਿਬ ਦੇ
ਹੋਣੇ ਚਾਹੀਦੇ ਨੇ, ਪ੍ਰੋਗਰਾਮ ਹੋਣੇ ਚਾਹੀਦੇ ਨੇ। ਤੇ ਇਸ ਮਾਧਿਅਮ ਰਾਹੀਂ ਤਾੜਨਾ ਵੀ ਕਰਦਾ ਕਿ ਜਿਹੜੇ ਲੋਕ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ, ਬਦਲਣਾ ਚਾਹੁੰਦੇ ਨੇ, ਉਹ ਚੁਕੰਨੇ ਹੋ ਜਾਣ।
ਭੁੱਲ ਗਏ ਨੇ, ਬਿਲਕੁਲ।
ਭਾਰਤ ਦੀ ਜਨਤਾ ਜਾਗ ਚੁੱਕੀ ਹੈ। ਕਿਸੇ ਨੂੰ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਨੂੰ ਬਦਲਣ ਦੀ, ਛੂਹਣ ਦੀ ਕੋਸ਼ਿਸ਼ ਨਹੀਂ ਕੀਤੀ ਜਾਊਗੀ।
ਵਿਪਨ ਕਲਿਆਣ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਐਡਾ ਵੱਡਾ ਭਰਾ ਨੇ।
ਮੈਂ ਇਹ ਆਪ ਹੀ ਆਪਣੇ ਆਪ
ਸੁਰਿੰਦਰ ਕਲਿਆਣ।
ਸੁਰਿੰਦਰ ਕਲਿਆਣ।
ਸੁਰਿੰਦਰ ਕਲਿਆਣ ਜੀ ਬਹੁਤ ਹੀ ਸਮਾਜ ਸੇਵੀ ਤੇ ਚੰਗੇ ਇਨਸਾਨ ਨੇ। ਇੱਕ ਚੰਗੇ ਇਨਸਾਨ ਦੇ ਨਾਲ ਨਾਲ ਭਗਤ ਕਾਲੂ ਨਸ਼ੀਨ ਜੀ ਦੇ ਗੱਦੀ ਨਸ਼ੀਨ ਵੀ ਨੇ। ਬਹੁਤ ਹੀ ਅਹੁਦੇ ਨੇ। ਇੱਕ ਕਹਿ ਲਓ ਵੀ ਇੱਕ ਸਰੀਰ ਦੇ ਵਿੱਚ ਬਹੁਤ ਚੀਜ਼ਾਂ ਸਮਾਈ ਬੈਠੇ।
ਕੀ ਤੁਹਾਡੇ ਮਨ 'ਚ ਵਿਚਾਰ ਆਏ ਜੋ ਤੁਸੀਂ ਐਡਾ ਇਵੈਂਟ ਕਰਾਉਣ ਦੇ ਇਸ ਪ੍ਰੋਗਰਾਮ?
ਸੰਵਿਧਾਨ ਨੂੰ ਬਚਾਉਣ ਵਾਸਤੇ ਜਿਹੜੀ ਇਹ ਪਹਿਰਾ ਦਿੱਤਾ ਜਾ ਰਿਹਾ, ਸਮਾਜ ਨੂੰ ਇਕੱਠਾ ਕੀਤਾ ਗਿਆ। ਅੱਜ ਜ਼ਰੂਰਤ ਆ ਸੰਵਿਧਾਨ ਨੂੰ ਬਚਾਉਣ ਦੀ। ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੀ ਜਿਹੜੀ ਰਚਨਾ ਕੀਤੀ ਗਈ ਆ, ਉਹਨੂੰ ਬਚਾਉਣ ਵਾਸਤੇ ਸਮਾਗਮ ਕੀਤਾ ਗਿਆ। ਬਾਬਾ ਸਾਹਿਬ ਤੁਝੇ ਸਲਾਮ, ਉਹਨਾਂ ਦੇ ਚਰਨਾਂ 'ਚ ਨਮਨ ਕੀਤਾ ਸੀ ਸਾਰਿਆਂ ਨੇ।
ਕਿੰਨੇ ਕੁ ਲੋਕ ਆਏ ਸੀ ਅੱਜ?
ਹਜ਼ਾਰਾਂ ਦੀ ਤਾਦਾਦ ਨਾਲ ਲੋਕ ਆਏ ਆ, ਸਾਰਿਆਂ ਨੇ ਸੱਚੀ ਸ਼ਰਧਾਂਜਲੀ ਬਾਬਾ ਸਾਹਿਬ ਨੂੰ ਦਿੱਤੀ, ਉਹਨਾਂ ਦੇ ਚਰਨਾਂ 'ਚ ਦਿੱਤੀ ਆ।
ਮੁੱਖ ਕੀ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਇੱਕੋ ਹੀ ਸੰਦੇਸ਼ ਆ, ਬਾਬਾ ਸਾਹਿਬ ਦਾ ਜਿਹੜਾ ਮੇਨ ਮਿਸ਼ਨ ਆ, ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ। ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਤੇ ਹਮੇਸ਼ਾ ਬਾਬਾ ਸਾਹਿਬ ਦੇ ਚਰਨਾਂ 'ਚ ਨਮਨ ਕਰਨਾ ਚਾਹੀਦਾ।
ਨੌਜਵਾਨ ਜਿਹੜੇ ਤੁਹਾਡੇ ਇੱਥੇ ਨਾਲ ਆਏ ਨੇ, ਖੜੇ ਨੇ, ਉਹਨਾਂ ਦੀ
ਨੌਜਵਾਨਾਂ ਵਾਸਤੇ ਇੱਕੋ ਹੀ ਮੈਸੇਜ ਦਵਾਂਗਾ ਮੈਂ, ਨਸ਼ੇ ਨੂੰ ਤਿਆਗੋ, ਮਾਂ ਪਿਓ ਦੀ ਇੱਜ਼ਤ ਕਰੋ, ਸਮਾਜ ਦੀ ਇੱਜ਼ਤ ਕਰੋ, ਸਮਾਜ ਵਿੱਚ ਉੱਚਾ ਨਾ ਕਰੋ।